ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ My Punjabi TV ਦੇ ਨਾਲ। ਪਿਛਲੇ ਕੁਝ ਸਮਿਆਂ ਤੋਂ ਪੰਜਾਬ ਦੀ ਸੂਫੀ ਗਾਇਕਾ Jyoti Nooran ਦਾ ਆਪਣੇ ਪਿਤਾ ਦੇ ਨਾਲ ਨਿੱਜੀ ਝਗੜਾ ਚੱਲ ਰਿਹਾ ਸੀ, ਜਿਸ ਨੂੰ ਹੁਣ ਉਹਨਾਂ ਦੇ ਪਿਤਾ ਨੇ ਖਤਮ ਕਰ ਦਿੱਤਾ ਹੈ। ਉਹਨਾਂ ਦੇ ਪਿਤਾ ਦਾ ਕਹਿਣਾ ਹੈ ਕਿ ਮੈਨੂੰ ਆਪਣੀ ਬੇਟੀ ਦੇ ਨਾਲ ਕੋਈ ਨਾਰਾਜ਼ਗੀ ਨਹੀਂ ਹੈ, ਕੁਝ ਲੋਕਾਂ ਨੇ ਸਾਡੇ ਪਰਿਵਾਰ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਸੀ ਤੇ ਜਿੱਥੇ ਉਹਨਾਂ ਨੇ ਆਪਣੀ ਬੇਟੀ ਨੂੰ ਉਸ ਦੀਆਂ ਗਲਤੀਆਂ ਲਈ ਵੀ ਮਾਫ ਕਰ ਦਿੱਤਾ ਹੈ। ਉੱਥੇ ਉਹਨਾਂ ਦੇ ਪਿਤਾ ਗੁਲਸ਼ਨ ਮੀਰ ਨੇ ਕਿਹਾ ਹੈ ਕਿ ਬੱਚੇ ਪੰਛੀਆਂ ਵਰਗੇ ਹੁੰਦੇ ਨੇ, ਜੇਕਰ ਉਹ ਸਵੇਰੇ ਗਲਤੀ ਨਾਲ ਕਿਤੇ ਚਲੇ ਜਾਂਦੇ ਨੇ ਤਾਂ ਸ਼ਾਮ ਨੂੰ ਆਪਣੇ ਆਲ੍ਹਣੇ ਵਿੱਚ ਹੀ ਪਰਤਦੇ ਨੇ। ਜਿੱਥੇ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਪਰਿਵਾਰ ਵਾਲੇ ਹਮੇਸ਼ਾ ਇਕੱਠੇ ਹੀ ਰਹਿੰਦੇ ਚੰਗੇ ਲੱਗਦੇ ਨੇ। ਦੱਸ ਦਈਏ ਕਿ ਉਹਨਾਂ ਕਿਹਾ ਹੈ ਕਿ ਬੱਚਿਆਂ ਨੇ ਸਾਨੂੰ ਫੋਨ ਕਰਕੇ ਬੁਲਾਇਆ ਸੀ ਤਾਂ ਅਸੀਂ ਬੱਚਿਆਂ ਨੂੰ ਮਿਲਣ ਆ ਗਏ। ਅੱਜ ਉਹਨਾਂ ਨੇ ਆਪਣੀ ਬੇਟੀ ਨੂਰਾ ਨੂੰ ਦਿਲੋਂ ਮਾਫ ਕਰ ਦਿੱਤਾ ਹੈ। ਉਹਨਾਂ ਵਿਚਕਾਰ ਚੱਲ ਰਿਹਾ ਵਿਵਾਦ ਹੁਣ ਖਤਮ ਹੋ ਗਿਆ ਹੈ। ਉਹਨਾਂ ਕਿਹਾ ਹੈ ਕਿ ਅਸੀਂ ਇੱਕ ਦੂਜੇ ਤੇ ਬਹੁਤ ਸਾਰੇ ਜਵਾਬ ਦੋਸ਼ੀ ਲਗਾਏ ਨੇ, ਸਾਡੇ ਬੱਚੇ ਬੇਕਸੂਰ ਨੇ ਤੇ ਮੈਨੂੰ ਤੋੜਨ ਦੀਆਂ ਵੀ ਕਈ ਕੋਸ਼ਿਸ਼ਾਂ ਕੀਤੀਆਂ ਗਈਆਂ ਸੀ। ਹੁਣ ਅਸੀਂ ਸਾਰੇ ਦੁੱਖ ਮਿਟਾ ਕੇ ਇੱਕ ਦੂਜੇ ਨੂੰ ਮਾਫ ਕਰ ਦਿੱਤਾ ਹੈ। ਉਹਨਾਂ ਕਿਹਾ ਹੈ ਕਿ ਜਲਦ ਹੀ ਉਹ ਬਾਪੂ ਜੋਤੀ ਲਾਲ ਮਾਹੀ ਸ਼ਾਹ ਜੀ ਦੇ ਦਰਬਾਰ 'ਚ ਮੱਥਾ ਟੇਕਣਗੇ। ਉੱਥੇ ਹੀ ਜੋਤੀ ਦੀ ਮਾਂ ਨੇ ਕਿਹਾ ਹੈ ਕਿ ਬੱਚੇ ਗਲਤੀ ਕਰਦੇ ਨੇ ਤੇ ਮਾਪੇ ਮਾਫ ਕਰ ਦਿੰਦੇ ਨੇ। ਹੁਣ ਉਹਨਾਂ ਨੇ ਆਪਣੀ ਗਲਤੀ ਸੁਧਾਰ ਲਈ ਹੈ। ਹੁਣ ਸੰਗਤ ਆਪ ਹੀ ਆਪਣੇ ਬੱਚਿਆਂ ਨੂੰ ਮਾਫ ਕਰਕੇ ਆਸ਼ੀਰਵਾਦ ਦੇਣ। Jyoti Nooran ਨੇ ਕਿਹਾ ਹੈ ਕਿ ਮੈਂ ਪ੍ਰਾਰਥਨਾ ਕਰਦੀ ਹਾਂ ਕਿ ਸਾਡਾ ਪਰਿਵਾਰ ਇਕੱਠੇ ਰਹੇ। ਕੁਝ ਲੋਕਾਂ ਨੇ ਸਾਡੇ ਵਿਚਕਾਰ ਆ ਕੇ ਸਾਡੇ ਪਰਿਵਾਰ ਨੂੰ ਮੋਤੀਆਂ ਵਾਂਗ ਖਿਲਾਰ ਦਿੱਤਾ ਸੀ। Jyoti Nooran ਦੇ ਭਰਾ ਸਾਹਿਲ ਮੀਰ ਨੇ ਵੀ ਕਿਹਾ ਹੈ ਕਿ ਮੈਂ ਬਹੁਤ ਖੁਸ਼ ਹਾਂ ਕਿ ਮੇਰੇ ਭੈਣ ਭਰਾ ਦੁਬਾਰਾ ਮਿਲ ਗਏ। ਮੇਰੀ ਭੈਣ ਨੇ ਬਹੁਤ ਸੋਹਣਾ ਘਰ ਬਣਾਇਆ ਹੋਇਆ ਹੈ, ਉਹ ਜਲਦ ਹੀ ਸ਼ਿਫਟ ਹੋ ਜਾਵੇਗੀ। ਉਸ ਮਾਂ ਨੇ ਕਿਹਾ ਹੈ ਕਿ ਅਸੀਂ ਸਾਰੇ ਇੱਕ ਹਾਂ, ਜਿਨ੍ਹਾਂ ਨੇ ਸਾਨੂੰ ਤੋੜਿਆ ਉਹ ਆਪ ਹੀ ਟੁੱਟ ਗਏ। ਸਾਨੂੰ ਸਾਡੇ ਮਾਪਿਆਂ ਦਾ ਆਸ਼ੀਰਵਾਦ ਮਿਲ ਗਿਆ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ My Punjabi TV ਦੇ ਨਾਲ। ਪਿਛਲੇ ਕੁਝ ਸਮਿਆਂ ਤੋਂ ਪੰਜਾਬ ਦੀ ਸੂਫੀ ਗਾਇਕਾ Jyoti Nooran ਦਾ ਆਪਣੇ ਪਿਤਾ ਦੇ ਨਾਲ ਨਿੱਜੀ ਝਗੜਾ ਚੱਲ ਰਿਹਾ ਸੀ, ਜਿਸ ਨੂੰ ਹੁਣ ਉਹਨਾਂ ਦੇ ਪਿਤਾ ਨੇ ਖਤਮ ਕਰ ਦਿੱਤਾ ਹੈ। ਉਹਨਾਂ ਦੇ ਪਿਤਾ ਦਾ ਕਹਿਣਾ ਹੈ ਕਿ ਮੈਨੂੰ ਆਪਣੀ ਬੇਟੀ ਦੇ ਨਾਲ ਕੋਈ ਨਾਰਾਜ਼ਗੀ ਨਹੀਂ ਹੈ, ਕੁਝ ਲੋਕਾਂ ਨੇ ਸਾਡੇ ਪਰਿਵਾਰ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਸੀ ਤੇ ਜਿੱਥੇ ਉਹਨਾਂ ਨੇ ਆਪਣੀ ਬੇਟੀ ਨੂੰ ਉਸ ਦੀਆਂ ਗਲਤੀਆਂ ਲਈ ਵੀ ਮਾਫ ਕਰ ਦਿੱਤਾ ਹੈ। ਉੱਥੇ ਉਹਨਾਂ ਦੇ ਪਿਤਾ ਗੁਲਸ਼ਨ ਮੀਰ ਨੇ ਕਿਹਾ ਹੈ ਕਿ ਬੱਚੇ ਪੰਛੀਆਂ ਵਰਗੇ ਹੁੰਦੇ ਨੇ, ਜੇਕਰ ਉਹ ਸਵੇਰੇ ਗਲਤੀ ਨਾਲ ਕਿਤੇ ਚਲੇ ਜਾਂਦੇ ਨੇ ਤਾਂ ਸ਼ਾਮ ਨੂੰ ਆਪਣੇ ਆਲ੍ਹਣੇ ਵਿੱਚ ਹੀ ਪਰਤਦੇ ਨੇ। ਜਿੱਥੇ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਪਰਿਵਾਰ ਵਾਲੇ ਹਮੇਸ਼ਾ ਇਕੱਠੇ ਹੀ ਰਹਿੰਦੇ ਚੰਗੇ ਲੱਗਦੇ ਨੇ। ਦੱਸ ਦਈਏ ਕਿ ਉਹਨਾਂ ਕਿਹਾ ਹੈ ਕਿ ਬੱਚਿਆਂ ਨੇ ਸਾਨੂੰ ਫੋਨ ਕਰਕੇ ਬੁਲਾਇਆ ਸੀ ਤਾਂ ਅਸੀਂ ਬੱਚਿਆਂ ਨੂੰ ਮਿਲਣ ਆ ਗਏ। ਅੱਜ ਉਹਨਾਂ ਨੇ ਆਪਣੀ ਬੇਟੀ ਨੂਰਾ ਨੂੰ ਦਿਲੋਂ ਮਾਫ ਕਰ ਦਿੱਤਾ ਹੈ। ਉਹਨਾਂ ਵਿਚਕਾਰ ਚੱਲ ਰਿਹਾ ਵਿਵਾਦ ਹੁਣ ਖਤਮ ਹੋ ਗਿਆ ਹੈ। ਉਹਨਾਂ ਕਿਹਾ ਹੈ ਕਿ ਅਸੀਂ ਇੱਕ ਦੂਜੇ ਤੇ ਬਹੁਤ ਸਾਰੇ ਜਵਾਬ ਦੋਸ਼ੀ ਲਗਾਏ ਨੇ, ਸਾਡੇ ਬੱਚੇ ਬੇਕਸੂਰ ਨੇ ਤੇ ਮੈਨੂੰ ਤੋੜਨ ਦੀਆਂ ਵੀ ਕਈ ਕੋਸ਼ਿਸ਼ਾਂ ਕੀਤੀਆਂ ਗਈਆਂ ਸੀ। ਹੁਣ ਅਸੀਂ ਸਾਰੇ ਦੁੱਖ ਮਿਟਾ ਕੇ ਇੱਕ ਦੂਜੇ ਨੂੰ ਮਾਫ ਕਰ ਦਿੱਤਾ ਹੈ। ਉਹਨਾਂ ਕਿਹਾ ਹੈ ਕਿ ਜਲਦ ਹੀ ਉਹ ਬਾਪੂ ਜੋਤੀ ਲਾਲ ਮਾਹੀ ਸ਼ਾਹ ਜੀ ਦੇ ਦਰਬਾਰ 'ਚ ਮੱਥਾ ਟੇਕਣਗੇ। ਉੱਥੇ ਹੀ ਜੋਤੀ ਦੀ ਮਾਂ ਨੇ ਕਿਹਾ ਹੈ ਕਿ ਬੱਚੇ ਗਲਤੀ ਕਰਦੇ ਨੇ ਤੇ ਮਾਪੇ ਮਾਫ ਕਰ ਦਿੰਦੇ ਨੇ। ਹੁਣ ਉਹਨਾਂ ਨੇ ਆਪਣੀ ਗਲਤੀ ਸੁਧਾਰ ਲਈ ਹੈ। ਹੁਣ ਸੰਗਤ ਆਪ ਹੀ ਆਪਣੇ ਬੱਚਿਆਂ ਨੂੰ ਮਾਫ ਕਰਕੇ ਆਸ਼ੀਰਵਾਦ ਦੇਣ। Jyoti Nooran ਨੇ ਕਿਹਾ ਹੈ ਕਿ ਮੈਂ ਪ੍ਰਾਰਥਨਾ ਕਰਦੀ ਹਾਂ ਕਿ ਸਾਡਾ ਪਰਿਵਾਰ ਇਕੱਠੇ ਰਹੇ। ਕੁਝ ਲੋਕਾਂ ਨੇ ਸਾਡੇ ਵਿਚਕਾਰ ਆ ਕੇ ਸਾਡੇ ਪਰਿਵਾਰ ਨੂੰ ਮੋਤੀਆਂ ਵਾਂਗ ਖਿਲਾਰ ਦਿੱਤਾ ਸੀ। Jyoti Nooran ਦੇ ਭਰਾ ਸਾਹਿਲ ਮੀਰ ਨੇ ਵੀ ਕਿਹਾ ਹੈ ਕਿ ਮੈਂ ਬਹੁਤ ਖੁਸ਼ ਹਾਂ ਕਿ ਮੇਰੇ ਭੈਣ ਭਰਾ ਦੁਬਾਰਾ ਮਿਲ ਗਏ। ਮੇਰੀ ਭੈਣ ਨੇ ਬਹੁਤ ਸੋਹਣਾ ਘਰ ਬਣਾਇਆ ਹੋਇਆ, ਉਹ ਜਲਦ ਹੀ ਸ਼ਿਫਟ ਹੋ ਜਾਵੇਗੀ। ਉਸਮਾਨ ਨੇ ਕਿਹਾ ਹੈ ਕਿ ਅਸੀਂ ਸਾਰੇ ਇੱਕ ਹਾਂ, ਜਿਨ੍ਹਾਂ ਨੇ ਸਾਨੂੰ ਤੋੜਿਆ ਉਹ ਆਪ ਹੀ ਟੁੱਟ ਗਏ। ਸਾਨੂੰ ਸਾਡੇ ਮਾਪਿਆਂ ਦਾ ਆਸ਼ੀਰਵਾਦ ਮਿਲ ਗਿਆ।